ਫਲੈਗ ਮਾਰਤਾ ਜਿਹੜਾ ਪਰਪਸ ਆਏਗਾ ਸਰ ਆਉਣ ਵਾਲੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਬਲੋਕ ਸਮਿਤੀ ਦੇ ਜਿਹੜੇ ਇਲੈਕਸ਼ਨ ਹੈਗੇ ਏਰੀਆ ਡੋਮਿਨੇਸ਼ਨ ਦੇ ਰਿਗਾਰਡਿੰਗ ਅਸੀਂ ਇਹ ਫਲੈਗ ਮਾਰਸ ਰੱਖਿਆ ਤੇ ਇਲੈਕਸ਼ਨ ਤਾਂ ਕਿ ਜਿਹੜਾ ਪੀਸਫੁਲੀ ਇਲੈਕਸ਼ਨ ਰਹੇ ਫੇਅਰ ਇਲੈਕਸ਼ਨ ਰਹੇ ਸਰ ਜਿਹੜੇ ਕੋਈ ਸੈਂਸਿਟਿਵ ਬੁਆਟ ਕਿਤੇ ਗੇ ਟੋਰ ਦੀ ਸੈਂਸਿਟਿਵ ਬੁਆਟ ਨਹੀਂ ਸਾਰੀ ਐਡੈਕਟੀਫਿਕੇਸ਼ਨ ਕੀਤੀ ਗਈ ਹੈ ਜਿਹਨੇ ਸੈਂਸਿਟਿਵ ਹੈ ਹਾਈਪਰ ਸੈਂਸਿਟਿਵ ਜਿਹੜੇ ਬੁਤ ਹੈ ਉਹਨਾਂ ਦੇ ਨੋਰਮਸ ਦੇ ਮੁਤਾਬਿਕ ਫੋਰਸ ਡਿਪਲੋਏ ਕੀਤੀ ਗਈ ਹੈ ਜਿਹੜਾ ਮੇਨ ਪਰਪਸ ਜਿਹੜਾ ਹੈਗਾ ਕਿ ਇਲੈਕਸ਼ਨ ਜਿਹੜਾ ਫੇਅਰ ਮੈਨਰ ਮੇ ਇਲੈਕਸ਼ਨ ਹੋ ਸਕੇ ਕਿਹੜਾ ਕਿਹੜਾ ਫੋਰਸ ਹੈ ਕਿਹੜੇ ਕਿਹੜੇ ਅਫਸਰ ਮੌਜੂਦ ਰਹੇਗਾ तकरीबन तकरीबन ਅਸੀਂ 3000 ਦੀ ਫੋਰਸ ਟੋਟਲ ਇਲੈਕਸ਼ਨ ਚ ਲੱਗੂਗੀ ਸਾਡੇ ਟੋਟਲ 6 ਐਸਪੀ ਸਾਹਿਬਾਨ ਤੇ 18 ਡੀਐਸਪੀ ਸਾਹਿਬਾਨ ਇਹ ਸਾਰੇ ਏਰੀਆ ਨੂੰ ਕਵਰ ਕਰਨਗੇ ਚੌਨ ਵਾਈਜ਼ ਜੇਕਰ ਜਿੱਥੇ ਕੋਈ ਮੁੱਦਾ ਕੋ ਟੋਲ ਫ੍ਰੀ ਨੰਬਰ ਕੋਈ ਪੁਲਿਸ ਬੋਲੋ ਕੋ ਦੀ ਕਰਨ ਨਹੀਂ 112 ਤੇ ਤੁਸੀਂ ਐਨੀ ਟਾਈਮ ਕਾਲ ਕਰ ਸਕਦੇ ਹੋ ਐਂਡ ਇਹ ਇਨਸ਼ੋਰ ਕਰਾਉਂਗੇ 100% ਫਰੀ ਐਂਡ ਫੇਅਰ ਇਲੈਕਸ਼ਨ ਹੋਊਗਾ ਕੋਈ ਹੜਤੰਗਬਾਜੀ ਕੋਈ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਊਗੀ ਪੇਪਰ ਪੇਪਰ ਕੋਨ ਦੀ ਧਨੋਰ ਦੀ ਗੱਲ ਕਰੀਏ ਪੇਪਰ ਉਹ ਸਾਰਿਆਂ ਤੇ ਜਿਹੜੇ ਜਿਹੜੇ ਨਹੀਂ ਜਿਹੜੇ ਜਿਨ੍ਹਾਂ ਨੇ ਜੋ ਇਹੋ ਜੀ ਜੋ ਕੋਈ ਘਟਨਾ ਨੂੰ ਅੰਜਾਮ ਦਿੱਤਾ ਉਹਨਾਂ ਦੇ ਖਿਲਾਫ ਅਸੀਂ ਆਲਰੇਡੀ ਐਫ ਆਈ ਆਰ ਰਜਿਸਟਰਡ ਕਰ ਚੁੱਕੇ ਨੇ ਤੇ ਮੈਂ ਇਹ ਫਿਰ ਵੀ ਤੁਹਾਡੇ ਥਰੂ ਇਹ ਕਲੀਅਰ ਕਰਨਾ ਚਾਹਵਾ ਕਿ ਕੋਈ ਵੀ ਗੁੰਡਾਗਰਦੀ ਬਰਦਾਸ਼ਤ ਨਹੀਂ ਕਰੀ ਜਾਊਗੀ ਸਖਤ ਸਖਤ ਐਕਸ਼ਨ ਲੇਵਾਂਗੇ ਜਿਹੜਾ ਕੋਈ ਕਾਨੂੰਨ ਤੋੜੂਗਾ ਪਿਛਲੇ ਦਿਨ ਕੁਝ ਪੋਲਿਟੀਕਲ ਪਾਰਟੀਆਂ ਜਿਹੜੀਆਂ ਨੇ ਪਟਿਆਲਾਪੁਰ ਦੇ ਸੁਖੀਰ ਵੀ ਲਈਆਂ ਨੇ ਸਵਾਲ ਵੀ ਕਰਦੀਆਂ ਨੇ ਤਾਂ ਕਿਸ ਤਰੀਕੇ ਨਾਲ ਵੇਖਿਆ ਜਾਵੇ ਕਿਉਂਕਿ ਜਦੋਂ ਚੋਣ ਹੋਣੇ ਨੇ ਜਦ ਇਸ ਦਿਨ VOTING ਹੋਣੀ ਹੈ ਤਾਂ ਵਿਸ਼ਵਾਸ ਕੀ ਰਹੇਗਾ ਜੋ ਪੰਜਾਬ ਪੁਲਿਸ ਨਹੀਂ ਨਹੀਂ ਪੰਜਾਬ ਪੁਲਿਸ ਪੂਰੀ ਤਰ੍ਹਾਂ ਤੋਂ ਮੁਸਤੈਦ ਹੈਗੀ ਹੈ ਐਂਡ ਇਹ ਤੁਹਾਨੂੰ VOTING ਵਾਲੇ ਦਿਨ ਹੀ ਦੇਖਣ ਨੂੰ ਮਿਲੇਗਾ ਕਿ ਇਲੈਕਸ਼ਨ ਬਿਲਕੁਲ ਫੇਅਰ ਫ੍ਰੀ ਇਲੈਕਸ਼ਨ ਹੋਣਗੇ ਫੇਅਰ ਇਲੈਕਸ਼ਨ ਹੋਣਗੇ ਲੋਕਾਂ ਨੂੰ ਮਤਦਾਨ ਕੀ ਮੈਸੇਜ ਦੇਣਾ ਚਾਹੁੰਦੇ ਆਓ ਵੱਧ ਤੋਂ ਵੱਧ ਪਾਰਟਿਸਪੇਸ਼ਨ ਕਰੇ ਔਰ ਜਿਹੜਾ ਜ ਦਾ ਲੋਕਤੰਤਰ ਦਾ ਇਹ ਹੈਗਾ ਉਹਨੂੰ ਮਜ਼ਬੂਤ ਕੀ ਦੀ تقريبا 3 ਜਨਰਲ ਡਿਪਲੋਇਮੈਂਟ ਅਸੀਂ ਕੀਤੀ ਹੈਗੀ ਸਰਪਸ ਤੋਂ ਪਹਿਲਾਂ ਵੀ ਫਲੈਗ ਮਾਰਚ ਹੋਈ ਨੇ ਕੀ ਕੋਈ ਸ਼ਰਾਰਤੀ ਅੰਸਰ ਦੇਖਣ ਨੂੰ ਮਿਲਿਆ ਕੋਈ ਗੱਤਾਰੀ ਹੋਈ ਨਹੀਂ ਅਸੀਂ ਡੇਲੀ ਐਕਸ਼ਨ ਲੈਂਦੇ ਆ ਜਾਂ ਕੋਈ ਰੂਟੀਨ ਚ ਜਿਹੜਾ ਹੈਗਾ ਅਸੀਂ ਰੂਟੀਨ ਚ ਜਿਹੜਾ ਨਾਈਟ ਡੋਮੀਨੇਸ਼ਨ ਅਸੀਂ ਕਰਦੇ ਆ ਜਿਹੜਾ ਵੀ ਕੋਈ ਅਸਰਾਰਤੀ ਉਸ ਨੂੰ ਰਾਉਂਡ ਅਪ ਕਰਦੇ ਆ ਐਸ ਪਰ ਲਾ ਜਿਹੜਾ ਉਹਨਾਂ ਦੇ ਖਿਲਾਫ ਐਕਸ਼ਨ ਲੈਂਦੇ ਬਿਲਕੁਲ ਥੈਂਕ ਯੂ ਸੋ ਮਨੀ ਥੈਂਕ ਯੂ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ